ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵੀ ਫਿਲਮੀ ਐਕਟਰਾਂ ਨੇ ਜਾਂ ਕ੍ਰਿਕਟਰਾਂ ਨੇ ਹੜ੍ਹ ਪੀੜਤਾਂ ਦੀ ਹੈਲਪ ਕੀਤੀ ਹੈ, ਉਹਨਾਂ ਦਾ ਧੰਨਵਾਦ ਪਹਿਲਾਂ ਵੀ ਕੀਤਾ, ਹੁਣ ਵੀ ਕਰ ਦਿੰਦੇ ਹਾਂ। ਪਰ ਮੈਂ ਇੱਕ ਗੱਲ ਕਹੀ ਸੀ ਕਿ ਜਿਹੜੇ ਇਹ ਕਰੋੜਾਂ ਰੁਪਈਆ ਲਾਉਣ ਵਾਲੇ ਲੋਕ ਨੇ ਨਾ, ਇਹਨਾਂ ਦੇ ਕਾਰੋਬਾਰਾਂ ਦੇ ਪਿੱਛੇ ਸਪਾਂਸਰ ਕਿਹੜੇ-ਕਿਹੜੇ ਨੇ ਔਰ ਕਿੱਦਾਂ ਇਹ ਪੈਸਾ ਇਕੱਠਾ ਕਰਦੇ ਆ ਤੇ ਕਿੱਦਾਂ ਇਹਨਾਂ ਦੇ ਬਿਜ਼ਨਸ ਦੇ ਵਿੱਚ ਵਾਧਾ ਹੁੰਦਾ ਹੈ, ਕਾਰੋਬਾਰ ਦੇ ਵਿੱਚ ਵਾਧਾ ਹੁੰਦਾ ਹੈ, ਕਿੱਦਾਂ ਇਹਨਾਂ ਨੂੰ ਸੁਰਖੀਆਂ ਦੇ ਵਿੱਚ ਰਹਿਣਾ ਹੁੰਦਾ ਹੈ, ਪੰਜ ਸੱਤ ਕਰੋੜ ਰੁਪਈਆ ਲਾ ਕੇ ਕਿੱਦਾਂ ਇਹਨਾਂ ਨੇ ਸੌ ਦੋ ਸੌ ਕਰੋੜ ਬਣਾਉਣਾ ਹੁੰਦਾ ਹੈ। ਇਹਦੀ ਅੱਜ ਥੋੜ੍ਹੀ ਜਿਹੀ ਮੈਂ ਤੁਹਾਨੂੰ ਮਿਸਾਲ ਦੇਣੀ ਹੈ। ਔਰ ਇੱਕ ਗੱਲ ਹੋਰ ਚੇਤੇ ਰੱਖਿਓ, ਜਿਹੜੇ ਵੱਡੇ ਵੱਡੇ ਧਾਰਮਿਕ ਸਥਾਨਾਂ ਤੇ ਕਰੋੜਾਂ ਰੁਪਈਆਂ ਦੇ ਪੱਥਰ ਲੱਗੇ ਹੋਏ ਨੇ ਨਾ, ਮਤਲਬ ਪੱਥਰ ਜਿਹੜਾ ਨਾਂ ਲਿਖਾ ਕੇ ਲਾਇਆ ਹੁੰਦਾ ਕਿ ਫਲਾਣੇ ਦਾਨੀ ਸੱਜਣ ਵੱਲੋਂ ਇੰਨੇ ਲੱਖ ਰੁਪਈਆ ਦਾਨ, ਇੰਨੇ ਕਰੋੜ ਦਾ ਦਾਨ, ਆਹ ਸੇਵਾ ਲਾਈ ਗਈ, ਉਹਦੇ ਵਿੱਚ ਮਿਹਨਤ ਮੁਸ਼ੱਕਤ ਦਾ, ਕਿਰਤ ਦਾ ਪੈਸਾ ਬਹੁਤ ਥੋੜ੍ਹਾ ਹੁੰਦਾ ਹੈ। ਜੇ ਤੁਸੀਂ ਇਹ ਇਤਿਹਾਸ ਵਿੱਚੋਂ ਉਦਾਹਰਨਾਂ ਲੈਣੀਆਂ ਹੋਣ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਭਾਈ ਲਾਲੋ ਦੇ ਘਰ ਗਏ, ਕੋਧਰੇ ਦੀ ਰੋਟੀ ਜਿਹੜੀ ਰਾਤ ਦੀ ਬਚੀ ਸੀ ਉਹ ਖਾ ਕੇ ਵੀ ਗੁਰੂ ਪਾਤਸ਼ਾਹ ਕਹਿੰਦੇ ਮੈਨੂੰ ਸਕੂਨ ਮਿਲਿਆ, ਮੈਨੂੰ ਸਬਰ ਤੇ ਸੰਤੋਖ ਦੀ ਝਲਕ ਪਈ ਉਹਦੀ ਕਿਰਤ ਵਿੱਚ। ਤੇ ਦੂਜੇ ਪਾਸੇ ਮਲਕ ਭਾਗੋ ਨੇ ਆਪਣੇ ਬ੍ਰਹਮ ਭੋਜ ਤੇ ਸੱਦਿਆ ਸੀ, ਬਾਰ-ਬਾਰ ਕਹਿਣ ਤੇ ਗੁਰੂ ਪਾਤਸ਼ਾਹ ਗਏ ਨਹੀਂ। ਜਦੋਂ ਉਹਨੂੰ ਖਰੀਆਂ ਖਰੀਆਂ ਸੁਣਾਉਣੀਆਂ ਸੀ ਉਦੋਂ ਗਏ, ਉਹਦੇ ਸਾਹਮਣੇ ਕਹਿ ਦਿੱਤਾ ਕਿ ਤੇਰੇ ਇਹ ਕਾਰੋਬਾਰ ਦੇ ਵਿੱਚ ਤੇਰੀ ਜਿਹੜੀ ਕਮਾਈ ਹੈ ਖੂਨ ਪਸੀਨੇ ਦੀ ਨਹੀਂ ਹੈਗੀ, ਇਹ ਗਰੀਬਾਂ ਦਾ ਲੁੱਟ ਖਸੁੱਟ ਦਾ ਪੈਸਾ ਹੈਗਾ, ਤਾਂ ਕਰਕੇ ਮੈਂ ਤੇਰੇ ਘਰ ਨਹੀਂ ਆਇਆ। ਇਹ ਬਾਬੇ ਨਾਨਕ ਦੀਆਂ ਖਰੀਆਂ ਖਰੀਆਂ ਸੁਣਾਉਣੀਆਂ ਨੇ ਇਤਿਹਾਸ ਵਿੱਚ ਮਲਕ ਭਾਗੋ। ਤੇ ਜਿਹੜੀ ਮੈਂ ਹੁਣ ਗੱਲ ਕਰਨ ਲੱਗਾ ਨਾ, ਛੇ ਸੌ ਟਰੈਕਟਰ ਯੁਵਰਾਜ ਸਿੰਘ ਜਿਹੜੇ ਕ੍ਰਿਕਟਰ ਖਿਡਾਰੀ ਨੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੜ੍ਹ ਪੀੜਤਾਂ ਦੇ ਲਈ। ਸੋਨੂ ਸੂਦ ਸੇਵਾ ਕਰ ਰਹੇ ਨੇ, ਮਤਲਬ ਤਾਂ ਸੇਵਾ ਦਾ ਹੀ ਹੈ, ਤੇ ਉਹਦੀ ਸਿਸਟਰ ਵੀ ਨਾਲ ਲੱਗੀ ਹੋਈ ਸੀ, ਮੋਗੇ ਤੋਂ ਕਾਂਗਰਸ ਪਾਰਟੀ ਵੱਲੋਂ ਉਹਨੇ ਇਲੈਕਸ਼ਨ ਵੀ ਲੜੀ ਸੀ, ਇਹ ਵੀ ਤੁਹਾਨੂੰ ਪਤਾ ਹੈ। ਇੱਕ ਬੰਦਾ ਇਹਨਾਂ ਦੇ ਨਾਲ ਹੈ ਰੋਬਿਨ ਉਥੱਪਾ, ਉਹ ਵੀ ਕ੍ਰਿਕਟਰ ਖਿਡਾਰੀ ਹੈ।
ਇਹਨਾਂ ਨੂੰ ਜਾਣੀ ਕਿ ਤਿੰਨ ਬੰਦਿਆਂ ਨੂੰ, ਰੋਬਿਨ ਉਥੱਪੇ ਨੂੰ ਤੇ ਸੋਨੂ ਸੂਦ ਨੂੰ ਤੇ ਯੁਵਰਾਜ ਸਿੰਘ ਕ੍ਰਿਕਟਰ ਨੂੰ ਈਡੀ ਵੱਲੋਂ ਸੰਮਨ ਭੇਜੇ ਗਏ ਨੇ। ਤੇਈ ਸਤੰਬਰ ਨੂੰ ਯੁਵਰਾਜ ਸਿੰਘ ਨੂੰ ਤਲਬ ਕੀਤਾ ਗਿਆ, ਪੇਸ਼ ਹੋਣਾ ਪੈਣਾ, ਤੇ ਬਾਈ ਨੂੰ ਕੀਤਾ ਗਿਆ ਰੋਬਿਨ ਉਥੱਪਾ ਨੂੰ, ਤੇ ਤੇਈ ਨੂੰ ਹੀ ਪੁੱਛਗਿੱਛ ਹੋਣੀ ਹੈ ਸੋਨੂ ਸੂਦ ਦੀ। ਇਹ ਪੁੱਛਗਿੱਛ ਕਾਹਦੇ ਵਿੱਚ ਹੋਣੀ ਹੈ? ਜਿਹੜਾ ਕ੍ਰਿਕਟ ਮੈਚ ਤੇ ਇਹ ਸੱਟਾ ਲਾਉਂਦੇ ਆ। ਤੁਸੀਂ ਸੁਣਿਆ ਹੋਣਾ ਵੀ ਜੇ ਕੋਈ ਕਹਿ ਦੇ ਕਿਹੜੀ ਬਾਲ ਤੇ ਸਚਿਨ ਨੇ ਆਊਟ ਹੋਣਾ, ਕਰੋੜਾਂ ਰੁਪਈਆ ਲੱਗ ਜਾਂਦਾ, ਕਿਹੜੀ ਤੇ ਹਰਭਜਨ ਵਿਕਟ ਲਊਗਾ, ਇਦਾਂ ਦਾ ਸੱਟਾ ਉੱਥੇ ਲੱਗਦਾ ਹੁੰਦਾ। ਇਹ ਕਰੋੜਾਂ ਰੁਪਈਆਂ ਦੀ ਖੇਡ ਹੈ ਜਿਹੜੀ ਇਹ ਜੂਏਬਾਜ਼ੀ ਦੇ ਵਿੱਚ, ਜਾਣੀ ਕਿ ਇਹ ਸੱਟੇਬਾਜ਼ੀ ਦੇ ਵਿੱਚ ਈਡੀ ਨੇ ਸੰਮਣ ਭੇਜੇ ਨੇ ਰੋਬਿਨ ਉਥੱਪਾ ਨੂੰ, ਸੋਨੂ ਸੂਦ ਨੂੰ ਤੇ ਯੁਵਰਾਜ ਸਿੰਘ ਨੂੰ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਘਰ ਬੈਠਿਆਂ ਨੇ ਕਰੋੜਾਂ ਰੁਪਈਆਂ ਦਾ ਐਲਾਨ ਕਰ ਦਿੱਤਾ ਕਿ ਛੇ ਸੌ ਟਰੈਕਟਰ ਮੈਂ ਦੇਣਾ ਹੈ, ਮੈਂ ਇੰਨੇ ਪਿੰਡ ਗੋਦ ਵਿੱਚ ਲੈਣਾ, ਇੰਨੇ ਕਰੋੜ ਮੈਂ ਹੜ੍ਹ ਪੀੜਤਾਂ ਲਈ ਦੇ ਰਿਹਾ। ਹੁਣ ਇਹਨਾਂ ਲੋਕਾਂ ਦੀਆਂ ਪੋਲਾਂ ਇੱਥੇ ਬਹੁਤ ਖੁੱਲ੍ਹਦੀਆਂ ਨੇ। ਜਾਣੀ ਕਿ ਨਾ ਇੱਕ ਬਜ਼ੁਰਗਾਂ ਦੀ ਕਹਾਵਤ ਵੀ ਹੈ ਔਰ ਉਹਨਾਂ ਨੇ ਪਰਖੀਆਂ ਹੋਈਆਂ ਗੱਲਾਂ ਨੇ, ਕਹਿੰਦੇ ਕੰਨਾਂ ਨਾਲ ਸੁਣੇ ਦਾ ਤੇ ਅੱਖਾਂ ਨਾਲ ਦੇਖੇ ਦਾ ਕੇਵਲ ਚਾਰ ਉਂਗਲਾਂ ਦਾ ਫਰਕ ਹੈ। ਜਾਣੀ ਕਿ ਕੰਨ ਦਾ ਤੇ ਅੱਖ ਦਾ ਸੰਨ ਕਿੰਨਾ ਕੁ ਹੈ, ਫਾਸਲਾ ਕਿੰਨਾ, ਕੇਵਲ ਚਾਰ ਉਂਗਲਾਂ ਦਾ, ਤੇ ਪਰ ਧਰਤੀ ਅਸਮਾਨ ਦਾ ਫਰਕ ਹੈ। ਇਹ ਕੰਨਾਂ ਨਾਲ ਸੁਣਿਆ ਝੂਠ ਹੋ ਸਕਦਾ ਹੈ, ਅੱਖਾਂ ਨਾਲ ਦੇਖਿਆ ਸੱਚ ਹੋ ਸਕਦਾ ਹੈ। ਹੁਣ ਮੈਂ ਜਿਹੜੀ ਗੱਲ ਹੜ੍ਹ ਪੀੜਤਾਂ ਲਈ ਵੀ ਪਹਿਲਾਂ ਬਹੁਤ ਵਾਰੀ ਕਹੀ ਹੈ, ਉਹਨੂੰ ਵੀ ਥੋੜ੍ਹਾ ਜਿਹਾ ਧਿਆਨ ਵਿੱਚ ਰੱਖਿਓ। ਸਾਨੂੰ ਕੋਈ ਇਹ ਇਤਰਾਜ਼ ਨਹੀਂ ਹੈਗਾ ਵੀ ਕਿਹੜਾ ਬੰਦਾ ਕਿੱਥੋਂ ਪੈਸਾ ਲਿਆ ਕੇ ਲਾ ਰਿਹਾ, ਕਿਹੜਾ ਨਹੀਂ ਲਾ ਰਿਹਾ, ਪਰ ਇਹ ਜਿਹੜੇ ਲੋਕ ਕਰੋੜਾਂ ਰੁਪਈਆ ਲਾਉਂਦੇ ਨੇ, ਇਹਨਾਂ ਦੇ ਪਿੱਛੇ ਮੋਟਿਵ ਕੀ ਹੈ? ਸਭ ਤੋਂ ਪਹਿਲਾਂ ਆਪਣੀ ਮਸ਼ਹੂਰੀ। ਹੁਣ ਸੋਨੂ ਸੂਦ ਦੀ ਵੀ ਸੰਸਥਾ ਹੈਗੀ ਹੈ, ਐਨਜੀਓ ਹੈਗੀ ਹੈ, ਯੁਵਰਾਜ ਸਿੰਘ ਦੀ ਵੀ ਹੈਗੀ ਹੈ, ਰੋਬਿਨ ਉਥੱਪੇ ਦੀ ਵੀ ਹੈਗੀ ਹੈ। ਹੁਣ ਤਿੰਨੋਂ ਹੀ ਈਡੀ ਨੇ ਤਲਬ ਕੀਤੇ ਆ, ਈਡੀ ਨੇ ਪੁੱਛਗਿੱਛ ਕਰਨੀ ਹੈ। ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹਨਾਂ ਦੇ ਵਿੱਚੋਂ ਹੋਰ ਵੀ ਦੋ ਚਾਰ ਨਿਕਲਣਗੇ ਜਿਨ੍ਹਾਂ ਦੀ ਈਡੀ ਨੇ ਕਲਾਸ ਲਾਉਣੀ ਹੈ।
ਇਹ ਦੋ ਨੰਬਰ ਦਾ ਧੰਦਾ ਹੈ ਜੀ। ਔਰ ਕਈਆਂ ਦੇ ਮੈਂ ਕਮੈਂਟ ਪੜ੍ਹੇ, ਅੱਜ ਮੈਨੂੰ ਮੈਸੇਜ ਕੀਤੇ, ਕਹਿੰਦੇ ਨਹੀਂ ਗਿਆਨੀ ਜੀ ਤੁਹਾਨੂੰ ਨਹੀਂ ਪਤਾ, ਜਿਹੜਾ ਬੰਦਾ ਪੰਜਾਬ ਦੇ ਨਾਲ ਖੜਦਾ ਹੈ ਨਾ ਉਹਦੇ ਤੇ ਸ਼ਿਕੰਜਾ ਕੱਸਿਆ ਜਾਂਦਾ ਹੈ। ਪੰਜਾਬ ਦੇ ਨਾਲ ਤਾਂ ਹੋਰ ਵੀ ਬਹੁਤ ਖੜੇ ਆ, ਸਾਰਿਆਂ ਤੇ ਨਹੀਂ ਕੱਸਿਆ ਗਿਆ। ਥੋੜ੍ਹਾ ਜਿਹਾ ਪਰਖਿਆ ਕਰੋ ਵੀ ਇਹ ਲੋਕ ਸਾਡੇ ਵਿੱਚ ਆਏ ਨੇ ਤੇ ਸਾਨੂੰ ਮੂਰਖ ਤਾਂ ਨਹੀਂ ਬਣਾ ਰਹੇ, ਬਣਾਇਆ ਵੀ ਹੈ। ਪਹਿਲਾਂ ਮਿਹਰ ਫਿਲਮ ਰਿਲੀਜ਼ ਕੀਤੀ ਰਾਜ ਕੁੰਦਰਾ ਨੇ, ਚੰਗੀ ਤਰ੍ਹਾਂ ਪਤਾ ਹੈ। ਉਹਨੇ ਕਿਹਾ ਕਿ ਹੜ੍ਹ ਪੀੜਤਾਂ ਲਈ ਅਸੀਂ ਇੰਨੇ ਟਰੱਕ ਦੇਵਾਂਗੇ, ਇੰਨੇ ਕਰੋੜ ਦੇਵਾਂਗੇ, ਕਿਹਾ ਨਾ। ਤੇ ਦੋ ਕੁ ਦਿਨ ਉਹ ਪਜਾਮਾ ਟੰਗ ਕੇ ਪਾਣੀ ਵਿੱਚ ਘੁੰਮਿਆ ਵੀ, ਤੇ ਬਾਅਦ ਦੇ ਵਿੱਚ ਕਹਿਤਾ ਸਾਡੀ ਫਿਲਮ ਰਿਲੀਜ਼ ਹੋਣੀ ਹੈ ਜੀ, ਵੱਧ ਤੋਂ ਵੱਧ ਦੇਖੋ, ਮੈਂ ਉਹ ਸਾਰੀ ਕਮਾਈ ਤੁਹਾਡੇ ਸਾਹਮਣੇ ਰੱਖ ਦਿਆਂਗਾ। ਤੇ ਬਾਅਦ ਦੇ ਵਿੱਚ ਤੇ ਇਲਜ਼ਾਮ ਉਹਦੇ ਤੇ ਵੀ ਲੱਗੇ ਕਿ ਦੋ ਢਾਈ ਸੌ ਕਰੋੜ ਦਾ ਉਹਨੇ ਵੀ ਘਪਲਾ ਕੀਤਾ, ਉਹ ਵੀ ਆ ਗਿਆ ਸਾਹਮਣੇ। ਜਾਣੀ ਕਿ ਇਹ ਲੋਕ ਨਾ ਇਦਾਂ ਸਮਝਦੇ ਆ ਵੀ ਹੁਣ ਜਿਵੇਂ ਵਹਿੰਦੀ ਗੰਗਾ ਦੇ ਵਿੱਚ ਇਸ਼ਨਾਨ ਕਰ ਲਈਏ, ਜਿੰਨੇ ਕੁ ਪਾਪ ਕੀਤੇ ਨੇ ਧੋਤੇ ਜਾਣਗੇ। ਇਦਾਂ ਹੋ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਜਦੋਂ ਤੁਸੀਂ ਪੜ੍ਹਦੇ ਹੋ ਨਾ, ਉੱਥੇ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਉ ਲੱਥੀ ਨਹਾਤਿਆਂ ਦੋ ਪਾ ਚੜੀਐ ਹੋਰ, ਜਾਣੀ ਕਿ ਦੁੱਗਣੇ ਚੜ੍ਹਦੇ ਆ। ਇਹ ਭੁਲੇਖੇ ਵਿੱਚ ਨਾ ਰਹੀਏ ਕਦੇ। ਨਾਲ ਹੀ ਇਹਦੇ ਇੱਕ ਹੋਰ ਕਹਿ ਦਈਏ, ਜਵਾਨੀ ਵੇਲੇ ਲੁੱਟੇ ਬਾਣੀਏ, ਹੁਣ ਰੱਬ ਦੀ ਭਗਤ ਨਹੀਂ ਹੋਈ, ਇਦਾਂ ਵੀ ਨਹੀਂ ਹੋ ਸਕਦਾ। ਹੁਣ ਮੈਨੂੰ ਨਾ ਗਾਲਾਂ ਕੱਢਣ ਲੱਗ ਜਾਵੇ, ਪਹਿਲਾਂ ਬਾਣੀ ਦਾ ਸ਼ਬਦ ਬੋਲਤਾ, ਬਾਅਦ ਵਿੱਚ ਕੀ ਬੋਲਤਾ। ਇਹ ਸਾਰੀਆਂ ਗੱਲਾਂ ਗੁਰੂ ਪਾਤਸ਼ਾਹ ਨੇ ਸਿਖਾਈਆਂ ਨੇ ਸਾਨੂੰ। ਬੈਲੈਂਸ ਆ ਸਾਡੇ ਜੀਵਨ ਦੇ ਵਿੱਚ। ਕਿਰਤ ਦਾ ਜਿਹੜਾ ਪੈਸਾ ਹੈ ਨਾ, ਉਹੀ ਜਾ ਕੇ ਕਿਤੇ ਕਿਸੇ ਨੂੰ ਸੁਧਾਰ ਸਕਦਾ। ਬਾਬੇ ਨਾਨਕ ਨੇ ਲੁੱਟ ਖਸੁੱਟ ਦਾ ਪੈਸਾ ਪ੍ਰਵਾਨ ਨਹੀਂ ਕੀਤਾ। ਜੇ ਲੁੱਟ ਖਸੁੱਟ ਦਾ ਪੈਸਾ ਪ੍ਰਵਾਨ ਕੀਤਾ ਹੁੰਦਾ ਨਾ, ਫਿਰ ਭਾਈ ਲਾਲੋ ਦੇ ਘਰ ਜਾਣ ਦੀ ਕੀ ਲੋੜ ਸੀ, ਸਿੱਧਾ ਮਲਕ ਭਾਗੋ ਦੇ ਚੱਲ ਚਲੇ ਜਾਂਦੇ ਘਰੇ। ਇਹ ਉਦਾਹਰਨਾਂ ਨੇ ਸਾਡੇ ਇਤਿਹਾਸ ਵਿੱਚ। ਤੇ ਅਸੀਂ ਸਮਝ ਕੱਖ ਨਹੀਂ ਰਹੇ, ਜਿਹੜਾ ਵੀ ਆਉਂਦਾ ਸਤਨਾਮ ਕਹਿ ਕੇ ਫੜ ਲਓ ਬਸ, ਸਾਡੇ ਕੋਲੇ ਮਤਲਬ ਹੀ ਰਹਿ ਗਿਆ। ਪਰ ਚੇਤੇ ਰੱਖਿਓ, ਇਹ ਲੋਕ ਉਹ ਨੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਵੀ ਬੇਵਕੂਫ ਬਣਾਇਆ, ਹੁਣ ਵੀ ਬਣਾ ਰਹੇ ਨੇ। ਹਲੇ ਹੋਰਾਂ ਦੀ ਵਾਰੀ ਆਉਣੀ ਹੈ। ਮੈਂ ਕਈਆਂ ਦਾ ਨਾਂ ਜ਼ਿਕਰ ਕੀਤਾ ਵੀ ਈਡੀ ਨੇ ਕਈਆਂ ਤੋਂ ਪੁੱਛਗਿੱਛ ਕਰਨੀ ਹੈ। ਇੰਨੇ ਕਰੋੜ ਰੁਪਈਆ ਬਣਨਾ ਕਦੇ ਸੌਖਾ ਨਹੀਂ ਹੁੰਦਾ, ਇਹ ਗੱਲ ਚੇਤੇ ਰੱਖ ਲਿਓ।
ਪਰ ਅਸੀਂ ਨਹੀਂ ਜੀ, ਉਹਨੇ ਟਰੈਕਟਰ ਦੇਤੇ ਜੀ, ਹੁਣ ਉਹ ਦੂਜੇ ਮਸ਼ੀਨਾਂ ਭੇਜੀ ਜਾਂਦੇ ਆ। ਕਈਆਂ ਨੇ ਤੇਲ ਲਿਖਾਤਾ ਜੀ ਇੰਨੇ ਹਜ਼ਾਰ ਲੀਟਰ। ਪੈਟਰੋਲ ਪੰਪ ਵਾਲੇ ਕਹਿੰਦੇ ਸਾਡੇ ਕੋਲ ਫੋਨ ਆਇਆ ਸੀ, ਮੈਸੇਜ ਵੀ ਆ ਗਿਆ, ਜਦੋਂ ਫੋਨ ਕੀਤਾ ਵੀ ਕਿੱਥੇ ਭੇਜੀਏ, ਕਹਿੰਦੇ ਠਹਿਰੋ ਹਲੇ। ਹੁਣ ਪੰਪ ਵਾਲੇ ਤੇਲ ਭੇਜਣਗੇ, ਪਾਣੀ ਥੋੜਾ ਭੇਜਣਗੇ ਵੀ ਟੈਂਕੀ ਭਰ ਕੇ ਭੇਜ ਦੇਣਗੇ। ਹਜ਼ਾਰ ਲੀਟਰ ਦਾ ਵੀ ਲੱਖ ਰੁਪਈਆ ਬਣ ਜਾਂਦਾ ਘੱਟੋ ਘੱਟ, ਐਵੇਂ ਨਹੀਂ। ਨਹੀਂ ਨਹੀਂ, ਹਜ਼ਾਰ ਲੀਟਰ ਦਾ ਸੌਰੀ ਦਸ ਲੱਖ ਰੁਪਈਆ ਬਣ ਜਾਂਦਾ, ਜੇ ਮੈਕਸੀਮਮ ਸੌ ਨੂੰ ਵੀ ਲਾ ਲਈਏ, ਚਲੋ ਵੱਧ ਘੱਟ ਬਣ ਜਾਊਗਾ। ਸੌਖਾ ਨਹੀਂ ਕਦੇ ਹੈਗਾ। ਹੁਣ ਸੁੱਖੇ ਸੁੱਖੇ ਗੱਪੀ ਵਰਗੇ ਨੇ ਇੱਦਾਂ ਕੀਤਾ ਸੀਗਾ, ਐਲਾਨ ਕਰੀ ਗਏ, ਪਰ ਹੈਗਾ ਕਿੱਥੋਂ ਸੀ? ਕਹਿੰਦੇ ਸ਼੍ਰੋਮਣੀ ਕਮੇਟੀ ਵਿੱਚੋਂ। ਜਾਣੀ ਕਿ ਆਹ ਇਹਨਾਂ ਦੇ ਧੰਦੇ ਨੇ ਜੀ। ਹੁਣ ਇਹ ਤਿੰਨ ਬੰਦਿਆਂ ਦਾ ਜ਼ਿਕਰ ਕੀਤਾ, ਸੋਨੂ ਸੂਦ ਦਾ, ਰੋਬਿਨ ਉਥੱਪੇ ਦਾ ਤੇ ਯੁਵਰਾਜ ਸਿੰਘ ਦਾ। ਇਹ ਤਿੰਨੇ ਕਹਿੰਦੇ ਕ੍ਰਿਕਟ ਦੇ ਸੱਟਾ ਲਾਉਂਦੇ ਆ, ਕਰੋੜਾਂ ਰੁਪਈਆ ਇਹਨਾਂ ਦੀ ਕਮਾਈ ਹੈ। ਤੇ ਹੁਣ ਈਡੀ ਨੇ ਤਲਬ ਕੀਤੇ ਨੇ, ਪੁੱਛਗਿੱਛ ਹੋਊਗੀ। ਪੁੱਛਗਿੱਛ ਕਿਉਂ ਹੋਊਗੀ? ਵੀ ਇੰਨੇ ਕਰੋੜ ਹੜ੍ਹ ਪੀੜਤਾਂ ਲਈ ਦੇ ਰਹੇ ਹੋ, ਕਿੱਥੋਂ ਦੇ ਰਹੇ ਹੋ? ਇਹ ਤਾਂ ਪੁੱਛਗਿੱਛ ਹੋਊਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।